ਹਾਂਜੀ ਹਾਂਜੀ ਬਾਈ ਜੀ, ਤੇ ਅੱਜ ਮੇਰੇ ਨਾਲ ਨੇ ਮਨਦੀਪ ਸਿੰਘ ਰਾਮਪੁਰਾ ਜੀ ਤੇ ਆਪਣੇ ਸੇਵਾਦਾਰ ਨੇ ਬ੍ਰਦਰ ਗਰੁੱਪ ਹੁਸ਼ਿਆਰਪੁਰ ਦੇ, ਤੇ ਇਹਨਾਂ ਨਾਲ ਕੋਈ ਗੱਲਬਾਤ ਕਰਾਂਗੇ, ਕੁਝ ਵਿਚਾਰ ਸਾਂਝੇ ਕਰਾਂਗੇ ਕਿ ਅੱਜ ਦੀ ਡਰਾਈਵਰੀ ਦੇ ਕੀ ਹਾਲਾਤ ਬਣੇ ਪਏ ਆ, ਕਦੋਂ ਨੂੰ ਇੰਡੀਆ ਦੇ ਵਿੱਚ ਡਰਾਈਵਰ ਦੀ ਰਿਸਪੈਕਟ ਹੋਊਗੀ, ਡਰਾਈਵਰ ਦੀ ਕਦਰ ਹੋਊਗੀ, ਉਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਤੇ ਮਨਦੀਪ ਬਾਈ ਜੀ, ਕੁਝ ਦੱਸੋ ਕੀ ਚੱਲ ਰਿਹਾ ਅੱਜ ਡਰਾਈਵਰੀ ਲਾਈਫ ਦੇ ਵਿੱਚ?
ਅੱਜ ਦੀ ਜਿਹੜੀ ਡਰਾਈਵਰੀ ਲਾਈਫ ਆ ਭਾਜੀ, ਤੁਸੀਂ ਦੇਖ ਹੀ ਰਹੇ ਹੋ ਹਨਾ।
ਹਾਂਜੀ।
ਵੀ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਡਰਾਈਵਰੀ ਦਾ ਧੰਦਾ ਸੀ, ਬਹੁਤ ਵਧੀਆ ਧੰਦਾ ਸੀ ਇਹ।
ਹੂੰ।
ਇਹ ਚਾਰ ਪੰਜ ਸਾਲਾਂ ਤੋਂ ਨਾ ਇਹ ਕਹਿੰਦੇ ਹੁੰਦੇ ਆ ਕੱਚ ਮਝੋਲਾ ਜਿਹਾ ਹੋ ਗਿਆ ਇਹਦੇ 'ਚ।
ਹੂੰ।
ਕੱਚ ਮਝੋਲਾ ਜਿਹਾ ਇਹ ਹੋ ਗਿਆ ਵੀ ਕੁਛ ਤਾਂ ਇਹਦੇ ਵਿੱਚ ਬੰਦੇ ਨਵੇਂ ਵੜ ਗਏ, ਜਿਨ੍ਹਾਂ ਨੂੰ ਕਿ ਤਜਰਬਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਡਰਾਈਵਰੀ ਆ ਹਨਾ, ਆਪਾਂ ਚਲੋ ਮਾਣ ਨਹੀਂ ਕਰਦੇ ਵੀ ਆਪਾਂ ਬਾਹਲੀ ਵਧੀਆ ਚਲਾਉਣੇ ਆ ਹਨਾ।
ਹੂੰ ਹੂੰ
ਚਲ ਆਪਾਂ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਇੱਕੀ ਬਾਈ ਸਾਲ ਹੋ ਗਏ ਹਨਾ, ਚਾਰ ਪੰਜ ਤਾਂ ਆਪਾਂ ਮੁੰਡੇ ਹੀ ਗੱਡੀ ਸਿਖਾ ਤੇ, ਠੀਕ ਆ।
ਹੂੰ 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 ਹੂੰ
ਤੇ ਵੀ ਆਪਾਂ ਕੰਮ ਕੀਤਾ ਜ਼ਿੰਮੇਵਾਰੀ ਨਾਲ, ਠੀਕ ਆ, ਜ਼ਿੰਮੇਵਾਰੀ ਨਾਲ ਕੰਮ ਕੀਤਾ, ਸਿਸਟਮ ਨਾਲ ਕੰਮ ਕੀਤਾ।
ਬਿਲਕੁਲ ਬਿਲਕੁਲ। ਹੂੰ।
ਜਿਹੜੀ ਰਿਸਪੈਕਟ ਆ ਉਹ ਕਰਾਉਣੀ ਨਾ ਕਰਾਉਣੀ ਉਹ ਆਪਣੇ ਤੇ ਡਿਪੈਂਡ ਆ, ਸਮਝੇ ਨਾ।
ਬਿਲਕੁਲ।
ਜਿਵੇਂ ਹੁਣ ਆਪਣੀ ਗੱਡੀ ਦਾ ਉਦਣ ਮਾਲ ਘਟ ਗਿਆ ਸੀ, ਆਪਾਂ ਨੂੰ ਅਗਲੇ ਤੇ ਇੰਨਾ, ਅਗਲਿਆਂ ਨੂੰ ਇੰਨਾ ਕੁ ਯਕੀਨ ਆ ਵੀ ਯਾਰ ਇਹ ਬੰਦੇ ਨੇ ਗਲਤ ਨਹੀਂ ਕੀਤਾ, ਆਪਾਂ ਨੂੰ ਇੱਕ ਵੀ ਸੌ ਹਾਂ ਅਗਲਿਆਂ ਨੇ ਕੰਡੇ ਨੂੰ ਗਲਤ ਕਿਹਾ ਵੀ ਸਾਡਾ ਬੰਦਾ ਨਹੀਂ ਗਲਤ ਬਈ, ਤੇ ਕੰਡਾ ਹੀ ਗਲਤ ਨਿਕਲਿਆ, ਠੀਕ ਆ।
ਹੂੰ। ਕੰਡਾ ਗਲਤ ਹੋ ਸਕਦਾ, ਡਰਾਈਵਰ ਨਹੀਂ ਗਲਤ ਹੋ ਸਕਦਾ। ਹਾਂ ਬਿਲਕੁਲ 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 ਬਿਲਕੁਲ। ਕੰਡਾ ਹੀ ਗਲਤ ਨਿਕਲਿਆ।
ਜੇਕਰ ਆਪਾਂ ਉਹੋ ਜਿਹੇ ਹੁੰਦੇ ਤੇ ਅਗਲੇ ਨੇ ਬਾਈ ਮਿੰਟ 'ਚ ਆਪਾਂ ਨੂੰ ਉਹ ਕਰਨਾ ਸੀ ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਹੁਣ ਅਗਲੇ ਜੇ ਆਪਾਂ ਨੂੰ ਫੋਨ ਵੀ ਕਰਦੇ ਆ ਤਾਂ ਤੁਸੀਂ ਕਹਿ ਕੇ ਹਨਾ ਜਾਂ ਬਾਈ ਜੀ ਕਹਿ ਕੇ ਗੱਲ ਕਰਦੇ ਆ, ਕਿਉਂਕਿ ਉਹ ਆਪਾਂ ਪਹਿਲਾਂ ਬਣਾ ਰੱਖਿਆ ਉਹੋ ਜਿਹਾ।
ਹੂੰ। ਹਾਂ। ਹੂੰ।
ਤੇ ਇਹੀ ਆ ਗੱਲ ਵੀ ਯਾਰ
ਜਿਹੜੇ ਚੰਗੇ ਕੰਮ ਕਰੋਗੇ ਫੇਰ ਕੋਈ ਤੁਹਾਨੂੰ ਚੰਗੀ ਆਵਾਜ਼ ਨਾਲ ਬੋਲੂਗਾ।
ਹਾਂ ਵੀ ਕੀ ਹੁੰਦਾ ਹੁਣ ਕਈ ਫੈਕਟਰੀਆਂ 'ਚ ਜਾਂਦੇ ਆ, ਅਗਲਾ ਡਰਾਈਵਰ ਨੂੰ ਗਲਤ ਅੱਖ ਨਾਲ ਦੇਖਦਾ, ਕਿਉਂਕਿ ਉਹ ਕਿਉਂ ਦੇਖਦਾ, ਅਸੀਂ ਯਾਰ ਕਈ ਵਾਰੀ ਬਾਣੀ ਉਹੋ ਜਿਹੇ ਜਾਂਦੇ ਆ, ਸਭੀ ਖਰਾਬ ਕਰ ਲੈਂਦੇ ਆ।
ਹੂੰ। ਬਾਣੀ ਹੋਈ ਛਵੀ ਖਰਾਬ ਕਰ ਲੈਂਦੇ ਆਪਾਂ।
ਤੇ ਬਾਕੀ ਇਹ ਆ ਵੀ ਸਾਰੇ ਨਾ ਡਰਾਈਵਰ ਚੰਗੇ ਆ ਤੇ ਨਾ ਹੀ ਸਾਰੀ ਦੁਨੀਆ ਚੰਗੀ ਆ, ਵਿੱਚ ਡਰਾਈਵਰ ਵੀ ਮਾੜੇ ਆ ਹਨਾ, ਵਿੱਚ ਦੁਨੀਆ ਵੀ ਮਾੜੀ ਆ ਜਿਹੜੀ ਡਰਾਈਵਰ ਨੂੰ ਗਲਤ ਨਿਗਾਹ ਨਾਲ ਦੇਖਦੀ ਆ।
ਹੂੰ ਹੂੰ। ਦੁਨੀਆ ਵੀ ਮਾੜੀ ਆ। ਬਿਲਕੁਲ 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 ਬਾਬੇ ਬਿਲਕੁਲ। ਤੇ ਇੱਕ ਚੀਜ਼ ਹੋਰ ਵੀ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਦਾ, ਕਈ ਡਰਾਈਵਰਾਂ ਨੂੰ ਨਾ ਮਾਲਕ ਝੱਲ ਰਹੇ ਹੁੰਦੇ ਵੀ ਚੱਲ ਯਾਰ ਇਹਦਾ ਨਾ ਦਾਲ ਫੁਲਕਾ ਤੁਰਿਆ, ਇਹਦਾ ਘਰ ਚੱਲਿਆ, ਇਹਨੂੰ ਕਿਉਂ ਹਟਾਉਣਾ ਹੈ ਨਾ।
ਹੂੰ ਤੁਰਿਆ ਹਾਂ। ਹੂੰ
ਪਰ ਬਾਈ ਉਹ ਡਰਾਈਵਰ ਨਾ ਹੋਰ ਭੂਹੇ ਚੜ੍ਹਦੇ ਆ, ਮੈਂ ਖੁਦ ਦੱਸਦਾ, ਉਹ ਡਰਾਈਵਰ ਹੋਰ ਭੂਹੇ ਚੜ੍ਹਦੇ।
ਬਿਲਕੁਲ।
ਇਦਾਂ ਨਾ ਕਰਿਆ ਕਰੋ। ਕਈ ਵਾਰੀ ਜੇ ਕੋਈ ਮਾਲਕ ਤੁਹਾਨੂੰ ਝੱਲ ਰਿਹਾ ਨਾ, ਉਹ ਆਪਣੇ ਕਰਕੇ ਨਹੀਂ ਝੱਲ ਰਿਹਾ, ਮਾਲਕ ਉਹ ਆਪਣਾ ਵੀ ਹੈਵੀ ਲਾਇਸੈਂਸ ਹੁੰਦਾ ਆ।
ਹੂੰ ਹੂੰ
ਉਹ ਜੇਕਰ ਤੁਹਾਡੇ ਪਰਿਵਾਰ ਵੱਲ ਦੇਖ ਕੇ ਤੁਹਾਨੂੰ ਝੱਲ ਰਿਹਾ ਨਾ, ਤੇ ਉਹ ਕਹਿੰਦੇ ਨਾ ਵੀ ਜ਼ਿਆਦਾ ਉੱਤੇ ਨਾ ਚੜਿਆ ਕਰੋ, ਫਿਰ ਮਾੜਾ ਜਿਹਾ ਹਿਸਾਬ ਕਿਤਾਬ ਰੱਖਿਆ ਕਰੋ।
ਬਿਲਕੁਲ। ਹੂੰ
ਇਹ ਸਾਰੇ ਸਾਰੇ ਡਰਾਈਵਰਾਂ ਲਈ ਨਹੀਂ ਮੈਂ ਕਹਿ ਰਿਹਾ, ਇਹ ਜਿਹੜੇ ਕੁਝ ਕੁ ਡਰਾਈਵਰ ਆ ਜਿਨ੍ਹਾਂ ਦੇ ਪਰਿਵਾਰਾਂ ਕਰਕੇ ਮਾਲਕ ਉਹਨਾਂ ਨੂੰ ਝੱਲ ਰਹੇ ਆ, ਉਹਨਾਂ ਦੀਆਂ ਗਲਤੀਆਂ ਨੁਕਸਾਨ ਛੱਡ ਰਹੇ ਆ ਨਾ, ਉਹ ਮਾੜੀ ਜਿਹੀ ਗੱਲ ਜ਼ਰੂਰ ਸੋਚਿਆ ਕਰੋ।
ਇਹਦਾ ਦਿਮਾਗ ਖਰਾਬ ਹੋ ਜਾਂਦਾ ਬੰਦੇ ਦਾ ਨਾ, ਇਹਨਾਂ ਨਾ ਇਹ ਨਾ ਵਹਿਮ ਪਾਲ ਜਾਂਦੇ ਆ ਵੀ ਯਾਰ ਸਾਡਾ ਇਹਦਾ ਸਾਡੇ ਬਿਨਾਂ ਸਰਦਾ ਨਹੀਂ।
ਹੂੰ ਹੂੰ। ਹਾਂ।
ਕਈ ਮਾਲਕਾਂ ਦਾ ਵੀ ਹੋ ਜਾਂਦਾ, ਜੇ ਕਦੇ ਬੰਦਾ ਉਹਨਾਂ ਦੇ ਪੰਜ ਚਾਰ ਸਾਲ ਟਿਕ ਕੇ ਲਾ ਦੇ ਨਾ, ਉਹਨਾਂ ਦੇ ਦਿਮਾਗ 'ਚ ਕੀੜਾ ਵੜ ਜਾਂਦਾ, ਜੇ ਅਸੀਂ ਹਟਾਤਾ ਭੁੱਖਾ ਮਰ ਜੂ।
ਕਈ ਮਾਲਕਾਂ ਦਾ ਵੀ ਹੂੰ। ਭੁੱਖਾ ਮਰ ਜੂ।
ਠੀਕ ਹੈ, ਕਈ ਡਰਾਈਵਰਾਂ ਦੇ ਵੀ ਹੋ ਜਾਂਦਾ ਵੀ ਜੇ ਮੈਂ ਗੱਡੀ, ਹਾਂ ਦੇਖੋ ਪਤਾ ਕੀ ਆ, ਜਿਹੜੇ ਮਾਲਕ ਨੇ ਗੱਡੀ ਚਲਾਉਣੀ ਆ ਉਹਨੂੰ ਡਰਾਈਵਰ ਦਾ ਨਹੀਂ ਘਾਟਾ, ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਗੱਡੀਆਂ ਦਾ ਨਹੀਂ ਘਾਟਾ।
ਔਰ ਰੋਟੀ ਤਾਂ ਰੱਬ ਨੇ ਦੇਣੀ ਆ। ਹੂੰ। ਹਾਂ, ਬਿਲਕੁਲ ਬਿਲਕੁਲ, ਪੈਸਾ ਫੇਕ ਤਮਾਸ਼ਾ ਦੇਖ ਵਾਲੀ ਗੱਲ ਆ।
ਹਾਂ, ਤੇ ਇਹਦੇ ਵਿੱਚ ਇਹ ਹੁੰਦਾ ਵੀ ਚੱਲ ਜੇ ਕਿਸੇ ਕੋਲੇ ਕੋਈ ਬੰਦਾ ਟਿਕਿਆ ਕੰਮ ਕਰਦਾ ਯਾਰ ਹਨਾ, ਤੇ ਉਹ ਹੁੰਦਾ ਟਿਕ ਕੇ ਕੰਮ ਕਰਨ ਦਾ ਫਾਇਦਾ ਫੇਰ ਹੀ ਆ ਵੀ ਜੇ ਪੰਜ ਸਾਲ ਕੰਮ ਕੀਤਾ ਆਪਣੀ ਰਿਸਪੈਕਟ ਬਣਾਓ ਅਗਲੇ 'ਚ।
ਹੂੰ। ਹਾਂ।
ਹੁਣ ਬੰਦਾ ਹੁੰਦਾ ਕਿੰਨੇ ਸਾਲ ਪੁਰਾਣਾ, ਦਸ ਸਾਲ ਬਾਰਾਂ ਸਾਲ ਪੁਰਾਣਾ ਹਨਾ, ਤੇ ਇੱਜ਼ਤ ਉਹਦੀ
ਹੂੰ। ਬਾਬੇ ਗੱਲ ਪਤਾ ਕੀ, ਬਹੁਤ ਮਾਲਕ ਆ ਇਦਾਂ ਦੇ ਜਿਹੜੇ ਅਗਲੇ ਦਾ ਪਰਿਵਾਰ ਦੇਖ ਕੇ ਉਹਨੂੰ ਝੱਲਦੇ, ਚੱਲ ਯਾਰ ਕੋਈ ਨਹੀਂ ਯਾਰ ਇਹਦੀ ਰੋ ਘਰ ਚੱਲਦਾ, ਪਰ ਉਹਨਾਂ ਨੂੰ ਭੂਏ ਨਹੀਂ ਚੜਨਾ ਚਾਹੀਦਾ, ਹੈ ਕਿ ਨਹੀਂ?
ਚੱਲਦੇ। ਹਾਂ, ਰੌਲਾ ਤਾਂ ਫਿਰ ਉਹੀ ਆ ਨਾ, ਲੱਛਣ ਆਪਦੇ ਮਾੜੇ, ਅਗਲੇ ਦਾ ਨਜਾਇਜ਼ ਫਾਇਦਾ ਨਾ ਉਠਾਓ ਵੀ ਯਾਰ ਸਾਨੂੰ ਬੋਲਦਾ ਨਹੀਂ ਇਹ ਪੁਰਾਣਾ ਦੇਖ ਕੇ।
ਹਾਂ, ਲੱਛਣ ਮਾੜੇ ਆ। ਬਾਕੀ ਚਲੋ ਕੋਈ ਨਹੀਂ। ਹਾਂ ਹਾਂ, ਬਾਕੀ ਕੋਈ ਨਹੀਂ ਬਾਈ ਜੀ, ਹੋਰ ਕਿਸੇ ਨੇ ਵੀ ਕੋਈ ਆਪਣੀ ਗੱਲਬਾਤ ਸਾਂਝੀ ਕਰਨੀ ਹੁੰਦੀ ਤਾਂ ਡਾਕੂਮੈਂਟ 'ਚ ਵੀਡੀਓ ਸੈਂਡ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।